A P N web news, हर रोज एक नई खबर के साथ। Apna Punjab web news, आपका अपना न्यूज़।
ਐਸਐਸਪੀ ਜਲੰਧਰ ਦਿਹਾਤੀ ਹਰਵਿੰਦਰ ਸਿੰਘ, ਐਸਪੀ ਸਰਬਜੀਤ ਸਿੰਘ ਰਾਏ, ਡੀਐਸਪੀ ਫਿਲੌਰ ਭੂਸ਼ਣ ਕੁਮਾਰ, ਮੁੱਖ ਅਫਸਰ ਥਾਣਾ ਫਿਲੌਰ ਏਐਸਆਈ ਸੁਖਦੇਵ ਸਿੰਘ, ਚੌਕੀ ਇੰਚਾਰਜ ਆਪਰਾ। ਫਿਲੌਰ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਪਾਸੋਂ ਨੌਂ ਸੌ ਪਚਾਨਵੇਂ ਨਸ਼ੀਲੀ ਗੋਲੀਆਂ, ਇੱਕ ਚਿੱਟੇ ਰੰਗ ਦੀ ਸਵਿਫਟ ਗੱਡੀ, ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ। ਇਹ ਹੈ ਰੇਸ਼ਮ ਲਾਲ ਦੀ ਵਿਸ਼ੇਸ਼ ਰਿਪੋਰਟ।
ਕੱਲ੍ਹ ਚ ਫੜੇ ਆ, ਕਿਦਾਂ ਦਾ ਬੈਕਗ੍ਰਾਉਂਡ ਇਹਨਾਂ ਦਾ, ਕੀ ਨਾ ਪਤਾ ਹੈ? ਹਾਂਜੀ।
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਰਵਿੰਦਰ ਸਿੰਘ ਵਿਰਕ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼, ਮਾੜੇ ਅਨਸਰਾਂ ਵਿਰੁੱਧ ਅਤੇ ਨਸ਼ੇ ਵਿਰੁੱਧ ਚਲਾਈ ਗਈ ਮੁਹਿੰਮ ਜਿਹੜੀ ਹੈਗੀ ਆ, ਉਸ ਸੰਬੰਧ ਵਿੱਚ ਉਸ ਸਮੇਂ ਸਫਲਤਾ ਮਿਲੀ ਸਾਨੂੰ ਜਦੋਂ ਐਸਐਚਓ ਫਿਲੌਰ ਭੂਸ਼ਣ ਕੁਮਾਰ ਜੀ ਅਤੇ ਉਸ ਦੀ ਟੀਮ ਏਐਸਆਈ ਸੁਖਦੇਵ ਸਿੰਘ, ਚੌਂਕੀ ਇੰਚਾਰਜ ਅਪਰਾ ਵੱਲੋਂ ਜਿਹੜੇ ਕਿ ਪੰਜ ਤਸਕਰ ਸਨ, ਜਿਨ੍ਹਾਂ ਦੀ ਪਿਛਲੇ ਤਿੰਨ ਚਾਰ ਮਹੀਨੇ ਤੋਂ ਸ਼ਿਕਾਇਤ ਮਿਲ ਰਹੀ ਸੀ ਤੇ ਇਹ ਕੰਮ ਕਰ ਰਹੇ ਨੇ ਵੱਡੇ ਪੱਧਰ ਤੇ ਨਸ਼ੀਲੀਆਂ ਗੋਲੀਆਂ ਅਤੇ ਵਾਈਟ ਪਾਊਡਰ ਦਾ, ਉਸ ਸੰਬੰਧ ਵਿੱਚ ਅਸੀਂ ਇਹ ਕਾਰਵਾਈ ਕਰਦਿਆਂ ਹੋਇਆ ਇਹਨਾਂ ਨੂੰ ਜਿਹੜਾ ਵਾ ਉਹ ਗ੍ਰਿਫਤਾਰ ਕੀਤਾ ਹੈਗਾ।
ਹੂੰ
ਇਹਨਾਂ ਕੋਲ ਕਰੀਬ ਨੌ ਸੌ ਤੋਂ ਵੱਧ ਜਿਹੜੀਆਂ ਗੋਲੀਆਂ ਨੇ ਉਹ ਬਰਾਮਦ ਕੀਤੀਆਂ ਹੈਗੀਆਂ ਨੇ।
ਹੂੰ ਹੂੰ
ਇਹਨਾਂ ਕੋਲ ਇੱਕ ਸਵਿਫਟ ਕਾਰ ਪਲੱਸ ਇੱਕ ਮੋਟਰਸਾਈਕਲ ਜਿਹੜਾ ਕਿ ਇਹ ਨਸ਼ੇ ਦੀ ਤਸਕਰੀ ਵਿੱਚ ਵਰਤਦੇ, ਉਹ ਵੀ ਬਰਾਮਦ ਕੀਤਾ ਗਿਆ।
ਸਰ, ਇਹਨਾਂ ਦੇ ਬੈਕਗ੍ਰਾਉਂਡ ਕੀ ਸੀ?
ਹੂੰ ਕਿ
ਇਹਨਾਂ ਦੀ ਬੈਕਗ੍ਰਾਉਂਡ ਜਿਹੜੀ ਸੀ ਇਹ ਨਸ਼ੇ ਨਾਲ, ਹਜੇ ਇਹਨਾਂ ਦੀ ਵੈਰੀਫਿਕੇਸ਼ਨ ਕਰਾਂਗੇ ਵੀ ਇਹਨਾਂ ਤੇ ਕਿੰਨੀਆਂ ਐਫ ਆਈ ਆਰ ਦਰਜ ਹੋਈਆਂ ਨੇ ਤੇ ਇਹ ਨਸ਼ਾ ਕਿੱਥੋਂ ਲੈ ਕੇ ਆਉਂਦੇ ਸੀ ਤੇ ਅੱਗੇ ਕਿੱਥੇ ਵੇਚਦੇ ਸੀ। ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਸੀ, ਉਹ ਅਸੀਂ ਕਲੀਅਰ ਕਰ ਰਹੇ ਹਾਂ।
ਸਰ, ਕਿੱਥੇ ਲਿੰਕ ਜੁੜੇ ਇਹਨਾਂ ਦੇ?
ਇਹਨਾਂ ਦੇ ਜਿਹੜੇ ਮੇਨ ਜਿਹੜੇ ਲਿੰਕਸ ਹੈਗੇ ਉਹ ਮਹਿਤਪੁਰ ਨਾਲ ਜੁੜੇ ਹੈਗੇ ਆ।
ਹੂੰ
ਹੋਰਾ ਪਿੰਡ ਪੈਂਦਾ ਥਾਣਾ ਮਹਿਤਪੁਰ ਦੇ ਵਿੱਚ, ਇੱਕ ਦੋਸ਼ੀ ਹੈਗਾ, ਉਹਦੇ ਕੋਲ ਕਰੀਬ ਸਾਢੇ ਛੇ ਸੌ ਗ੍ਰਾਮ ਜਿਹੜੀ ਸੀ, ਸੰਗਰਾਮ ਸਿੰਘ, ਉਹਦੇ ਕੋਲ ਹੀਰੋਇਨ ਫੜੀ ਗਈ ਸੀ।
ਹੂੰ
ਉਹਨੂੰ ਵੀ ਅਸੀਂ ਬੈਕਵਰਡ ਲਿੰਕ ਦੇ ਵਿੱਚ ਲਿਆ ਕੇ ਤੇ ਉਹਨੂੰ ਉਹਨੂੰ ਵੀ ਰੱਖਿਆ ਹੋਇਆ। ਉਹਦੇ ਨਾਲ ਇਹਦੇ ਲਿੰਕ ਜਿਹੜੇ ਉੱਥੋਂ ਇਹ ਮੋਸਟਲੀ ਜਿਹੜੀ ਆ ਉਹ ਆਪਣਾ ਹੀਰੋਇਨ ਲਿਆ ਕੇ ਤੇ ਇੱਥੇ ਲੋਕਲ ਆਪਣੇ ਅਪਰਾ ਅਤੇ ਸੇਲਕੀਆਣਾ ਸਾਈਡ ਵੇਚਦੇ ਸਨ।
ਜਿਹੜੇ ਵਹੀਕਲ ਆ ਉਹ ਚੋਰੀ ਦੇ ਕੀ ਲੱਗਦਾ, ਕਿੱਦਾਂ ਆ?
ਇਹਦੀ ਵੈਰੀਫਿਕੇਸ਼ਨ ਅਸੀਂ ਕਰਾਂਗੇ ਜੀ, ਇਹ ਵਹੀਕਲ ਚੋਰੀ ਦੇ ਆ ਜਾਂ ਇਹਨਾਂ ਕਿਸ ਤਰ੍ਹਾਂ ਇਹਨਾਂ ਤੋਂ ਖਰੀਦ ਕੀਤਾ ਹੈਗਾ।
ਹੂੰ
ਕੁਝ ਸਾਡੇ ਗੱਲਾਂ ਸਾਹਮਣੇ ਇਹ ਵੀ ਆਈਆਂ ਹੈਗੀਆਂ ਸਨ, ਜਿਹੜੇ ਸਬੂਤ ਅਸੀਂ ਇਕੱਠੇ ਕਰ ਰਹੇ ਹਾਂ, ਕੁਝ ਇਹਨਾਂ ਨੇ ਮੂਵੇਬਲ ਤੇ ਇਮੂਵੇਬਲ ਪ੍ਰਾਪਰਟੀਆਂ ਵਗੈਰਾ ਬਣਾਈਆਂ ਨੇ ਕਰੀਬ ਪੰਜਾਹ ਲੱਖ ਦੀਆਂ।
ਹੂੰ
ਉਹਦੀ ਅਸੀਂ ਵੱਖਰਾ ਵੈਰੀਫਿਕੇਸ਼ਨ ਕਰਕੇ ਤੇ ਉਹਦਾ ਕੇਸ ਜਿਹੜਾ ਵਾ ਉਹ ਤਿਆਰ ਕਰਕੇ ਤੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ ਜਾਵੇਗਾ।
Thank.
A P N web news, हर रोज एक नई खबर के साथ। Apna Punjab web news, आपका अपना।